ਤੇ ਰੱਖ ਬੰਦਿਆ, ਦਿਨੋਂ ਵੀ ਆਉਣਾ ਏ। ਤੂੰ ਚੇਤੇ ਰੱਖ ਬੰਦਿਆ, ਦਿਨੋਂ ਵੀ ਆਉਣਾ ਏ। ਤੈਨੂੰ ਜਾਗ ਨਹੀਂ ਆਉਣੀ, ਤੈਨੂੰ ਜਾਗ ਨਹੀਂ ਆਉਣੀ, ਤੂੰ ਐਸਾ ਸੋਹਣਾ ਏ। ਇਹ ਚੇਤੇ ਰੱਖ ਬੰਦਿਆ, ਦਿਨੋਂ ਵੀ ਆਉਣਾ ਏ। ਤੂੰ ਚੇਤੇ ਰੱਖ ਬੰਦਿਆ, ਦਿਨੋਂ ਵੀ ਆਉਣਾ ਏ।
ਖੁਸ਼ਖਬਰੀ ਦੇ ਇਸ ਨਵੇਂ ਭਾਗ ਦੇ ਵਿੱਚ ਮੈਂ ਤੁਹਾਡਾ ਬਹੁਤ ਸਵਾਗਤ ਕਰਦਾ ਹਾਂ। ਮੇਰੇ ਪਿਆਰੇ ਭਾਈ ਭੈਣੋ, ਪਵਿੱਤਰ ਬਾਈਬਲ ਵਿੱਚ ਮੱਤੀ ਦੀ ਅੰਜੀਲ ਤਿੰਨ ਅਧਿਆਇ ਉਸ ਦੀ ਪੰਦਰਾਂ ਆਇਤ ਵਿੱਚ ਇਸ ਤਰ੍ਹਾਂ ਲਿਖਿਆ ਹੈ, ਪਰ ਯਿਸੂ ਨੇ ਉਸ ਨੂੰ ਉੱਤਰ ਦਿੱਤਾ, ਹੁਣ ਹੋਣ ਦੇ, ਕਿਉਂਕਿ ਸਾਨੂੰ ਯੋਗ ਹੈ ਜੋ ਸਾਰੇ ਧਰਮ ਨੂੰ ਇਸੇ ਤਰ੍ਹਾਂ ਪੂਰਾ ਕਰੀਏ। ਤਾਂ ਉਸਨੇ ਉਸੇ ਤਰ੍ਹਾਂ ਹੋਣ ਦਿੱਤਾ। ਯੋਹੰਨਾ ਯਰਦਨ ਨਦੀ ਦੇ ਕਿਨਾਰੇ ਦੇ ਉੱਤੇ ਲੋਕਾਂ ਨੂੰ ਤੌਬਾ ਦਾ ਬਪਤਿਸਮਾ ਦੇ ਰਿਹਾ ਸੀ ਅਤੇ ਉਸ ਸਮੇਂ ਪ੍ਰਭੂ ਯੀਸ਼ੂ ਮਸੀਹ ਜੀ ਨੇ ਵੀ ਉਸ ਦੇ ਕੋਲ ਆ ਕੇ ਪਾਣੀ ਦਾ ਬਪਤਿਸਮਾ ਲਿਆ। ਯਿਸੂ ਜੋ ਕਿ ਪਰਮੇਸ਼ਰ ਦਾ ਪੁੱਤਰ ਹੈ, ਉਸਨੇ ਤੌਬਾ ਦਾ ਬਪਤਿਸਮਾ ਨਹੀਂ ਲਿਆ। ਉਸਨੇ ਆਪਣੇ ਜੀਵਨ ਦੇ ਵਿੱਚ ਕੋਈ ਵੀ ਪਾਪ ਨਹੀਂ ਕੀਤਾ ਸੀ ਅਤੇ ਉਹ ਉਹਦੇ ਸੁਭਾਅ ਦੇ ਵਿੱਚ ਕੋਈ ਵੀ ਪਾਪ ਨਹੀਂ ਸੀ। ਉਹ ਗਾਲਾਂ ਖਾ ਕੇ ਗਾਲੀਆਂ ਨਹੀਂ ਕੱਢਦਾ ਸੀ, ਪਰੰਤੂ ਪਿਆਰੋ, ਪ੍ਰਭੂ ਯੀਸ਼ੂ ਮਸੀਹ ਜੀ ਨੇ ਮਨੁੱਖਾਂ ਦੀ ਮੁਕਤੀ ਦੇ ਲਈ ਆਪਣੇ ਆਪ ਨੂੰ ਉਸ ਕਲਵਰੀ ਦੀ ਸਲੀਬ ਦੇ ਉੱਤੇ ਕੁਰਬਾਨ ਕਰ ਦਿੱਤਾ। ਯੀਸ਼ੂ ਨੂੰ ਬਪਤਿਸਮੇ ਨੂੰ ਲੈਣ ਦੇ ਲਈ ਯੋਹੰਨਾ ਨੇ ਰੋਕਿਆ ਵੀ ਸੀ ਕਿ ਉਹ ਉਸ ਬਪਤਿਸਮੇ ਨੂੰ ਨਾ ਲਵੇ, ਪਰੰਤੂ ਪ੍ਰਭੂ ਯੀਸ਼ੂ ਮਸੀਹ ਜੀ ਨੇ ਯੋਹੰਨਾ ਨੂੰ ਕਿਹਾ ਕਿ ਹੁਣ ਤੂੰ ਹੋਣ ਦੇ, ਕਿਉਂਕਿ ਸਾਰੀ ਧਾਰਮਿਕਤਾ ਨੂੰ ਪੂਰਾ ਕਰਨਾ ਸਾਡੇ ਲਈ ਯੋਗ ਹੈ। ਪਰਮੇਸ਼ਰ ਧਰਮੀ ਅਤੇ ਨਿਆਈ ਹੈ। ਉਹ ਕਿਸੇ ਨੂੰ ਵੀ ਦੋਸ਼ ਤੋਂ ਬਿਨਾਂ ਨਿਰਦੋਸ਼ ਨਹੀਂ ਠਹਿਰਾਉਂਦਾ ਹੈ। ਅਗਰ ਕਿਸੇ ਦੇ ਵਿੱਚ ਕੋਈ ਦੋਸ਼ ਹੈ ਤਾਂ ਉਹ ਕਿਸੇ ਨੂੰ ਵੀ ਨਿਰਦੋਸ਼ ਨਹੀਂ ਠਹਿਰਾਉਂਦਾ ਹੈ, ਪਰੰਤੂ ਉਸਨੇ ਪਾਪਾਂ ਦੀ ਸਜ਼ਾ ਉਸ ਦੇ ਲਈ ਠਹਿਰਾਈ ਹੋਈ ਹੈ ਅਤੇ ਪਾਪ ਦੀ ਸਜ਼ਾ ਉਹ ਨਰਕ ਹੈ, ਅਰਥਾਤ ਉਹ ਦੂਸਰੀ ਮੌਤ। ਯੀਸ਼ੂ ਮਸੀਹ ਦਾ ਪਾਣੀ ਦੇ ਵਿੱਚ ਡੁੱਬਣਾ ਮਨੁੱਖ ਦੇ ਲਈ ਕਰੂਸ ਦੇ ਉੱਤੇ ਦਿੱਤੀ ਹੋਈ ਉਸ ਦੀ ਉਸ ਜਾਨ ਦਾ ਇੱਕ ਚਿੰਨ੍ਹ ਹੈ ਅਤੇ ਪਾਣੀ ਦੇ ਵਿੱਚੋਂ ਮੁਰਦੇ ਪਾਣੀ ਦੇ ਵਿੱਚੋਂ ਬਾਹਰ ਨਿਕਲ ਆਉਣਾ ਉਹਦਾ ਮੁਰਦਿਆਂ ਦੇ ਵਿੱਚੋਂ ਜੀ ਉੱਠਣ ਦਾ ਇੱਕ ਚਿੰਨ੍ਹ ਹੈ। ਜੋ ਕੋਈ ਵੀ ਪ੍ਰਭੂ ਯੀਸ਼ੂ ਮਸੀਹ ਜੀ ਦੇ ਉੱਤੇ ਵਿਸ਼ਵਾਸ ਕਰਦਾ ਹੈ ਅਤੇ ਉਹਨਾਂ ਨੂੰ ਆਪਣੇ ਜੀਵਨ ਦੇ ਪ੍ਰਭੂ ਅਤੇ ਮੁਕਤੀਦਾਤਾ ਦੇ ਰੂਪ ਦੇ ਵਿੱਚ ਸਵੀਕਾਰ ਕਰਦਾ ਹੈ, ਉਹ ਆਪਣੇ ਜੀਵਨ ਦੇ ਵਿੱਚ ਆਪਣੇ ਪਾਪਾਂ ਤੋਂ ਛੁਟਕਾਰਾ ਪ੍ਰਾਪਤ ਕਰਦਾ, ਕਿਉਂਕਿ ਉਹਨਾਂ ਦੇ ਬਦਲੇ ਦੇ ਵਿੱਚ ਯੀਸ਼ੂ ਮਸੀਹ ਨੇ ਆਪਣੀ ਜਾਨ ਕੁਰਬਾਨ ਕਰਕੇ ਉਹਨਾਂ ਦੀ ਸਜ਼ਾ ਨੂੰ ਆਪਣੇ ਉੱਪਰ ਸਹਿਣ ਕਰ ਲਿਆ ਹੈ। ਮੇਰੇ ਪਿਆਰੇ ਅਜ਼ੀਜ਼, ਤੁਸੀਂ ਵੀ ਉਸ ਪ੍ਰਭੂ ਦੇ ਉੱਤੇ ਵਿਸ਼ਵਾਸ ਕਰਕੇ ਆਪਣੇ ਪਾਪਾਂ ਤੋਂ ਛੁਟਕਾਰਾ ਪ੍ਰਾਪਤ ਕਰ ਸਕੋ, ਜਿਸ ਪ੍ਰਭੂ ਨੇ ਤੁਹਾਡੇ ਸਜ਼ਾ ਨੂੰ ਆਪਣੇ ਉੱਪਰ ਲੈ ਲਿਆ ਹੈ। ਇਹ ਮੇਰੀ ਪਰਮੇਸ਼ਰ ਦੇ ਅੱਗੇ ਤੁਹਾਡੇ ਸਭਨਾਂ ਦੇ ਲਈ ਪ੍ਰਾਰਥਨਾ ਹੈ। ਪ੍ਰਭੂ ਤੁਹਾਡੀ ਮਦਦ ਕਰੇ। ਧੰਨਵਾਦ।
ਤੂੰ ਚੇਤੇ ਰੱਖ ਬੰਦਿਆ, ਦਿਨੋਂ ਵੀ ਆਉਣਾ ਏ।